ਸੰਦਨੀ ਉਹਦੇ ਵੀ ਕਾਹਦਾ ਕਾਹਦਾ ਕਬਰੀ ਪਾਇਆ 25 ਲੱਖ ਰੁਪਏ 25 ਲੱਖ 19000 ਦੀ ਗਰਾਟੇ ਕਿਦੋਂ ਆਈ 24 25 ਦੇ ਸੈਸ਼ਨ ਚ ਸਾਡਾ ਭਰਾ ਪਰਸ਼ੋਤ ਵੀ ਤੇ ਗੱਲ ਕਰੀ ਹੋਈ ਗੱਲ ਕਰੀ ਭਰਾ ਆਪਾ ਕੋਈ ਨਹੀਂ ਅੱਜ ਪਰ ਇਹ ਨਹੀਂ ਗੱਲ ਕਰਾਂਗੇ ਨਾ ਕੋਈ ਨਾ ਕਿਸੇ ਵੀ ਕਿਸਾਨ ਆਹ ਚ ਫਸਾਨ ਦਾ ਹੈਗਾ ਪਰ ਤੁਸੀਂ ਹੱਲ ਨਹੀਂ ਕਰੋਗੇ ਇਹਨਾਂ ਨੇ ਜ਼ਿੰਮੇਵਾਰੀ ਮੰਨ ਲਈ ਹੈ ਦੇਖੋ ਜੇ ਮੁੱਖ ਮੰਤਰੀ ਕੋਲੇ ਚਾਹੀਦਾ ਉੱਥੇ ਡਾਂਗਾ ਪੈਂਦੀ ਹੈ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਤੇ ਜੇ ਸੁਣਨ ਨੂੰ ਨਹੀਂ ਸੁਣਾਵਾਂਗੇ ਤਾਂ ਹੋਰ ਸੁਣਾਵਾਂਗੇ ਕਿਹਨੂੰ ਕਿ ਨਹੀਂ ਸਾਡਾ ਹੱਲ ਹੋਊਗਾ ਤੁਸੀਂ ਮਤਲਬ ਇਹ ਮੋਰਚੇ ਵੱਲ ਨਹੀਂ ਜਾਂਦਾ ਵੀ ਹਰੇਕ ਪਿੰਡ ਚ ਬੇਹਰੋਧ ਕਰਨੇ ਕਰਨਾ ਤੁਸੀਂ ਇਹ ਕਹੋ ਵੀ ਤੁਹਾਡੀਆਂ ਗੱਲਾਂ ਗਲਤ ਐ ਮੈਂ ਮਤਲਬ ਬਿਆਨ ਨਹੀਂ ਦੇ ਦਿੰਦਾ ਤੁਸੀਂ ਜੀਮ ਸਾਹਿਬ ਵੀ ਇੱਥੇ ਆ ਰਹੇ ਨੇ ਅਗਲੇ ਮਹੀਨੇ ਦਾ ਪ੍ਰੋਗਰਾਮ ਬਣਿਆ ਹੋਇਆ ਤੁਹਾਡੀਆਂ ਸਾਰੀਆਂ ਗੱਲਾਂ ਰੱਖਾ ਜਿਹੜਾ ਮਾੜਾ ਹੋਇਆ ਤਾਂ ਮਾੜਾ ਬੇਬੀ ਕਹਿੰਦਾ ਮਾੜਾ ਹੋਇਆ ਨਹੀਂ ਉਦੋਂ ਦਾ ਕਿੰਨਾ ਨੇ ਨੇੜੇ ਲੱਗਣ ਦੇਣਾ ਭਗਵੰਤ ਮਾਨ ਦੇ ਸਾਥ ਕੀ ਕਰਨਾ ਮੀਂਹ ਡੰਗ ਦੇਖ ਕੇ ਵਿਚਾਰੇ ਭੱਜ ਗਿਆ ਆਪਾਂ ਗੱਲ ਹੀ ਕਰਨੀ ਆ ਦੇਖੋ ਸਾਡਾ ਦਿਲ ਕਰਦਾ ਵੀ ਆਪਾਂ ਅਸਮਝ ਰੋਜ਼ ਸਾਡੇ ਭਰਾ ਤੁਸੀਂ ਸਤਿਕਾਰਯੋਗ ਅਸੀਂ ਤਾਂ ਵੋਟਾਂ ਤੁਹਾਨੂੰ ਭਾਈਆਂ ਤੁਹਾਡੇ ਨਹੀਂ ਸਾਡਾ ਰੌਲਾ ਬਾਤਾਂ ਬਹੀ ਲੇਗੇ ਨਾ ਸੁਣੋਗੇ ਤੁਹਾਡੀ ਮਰਜ਼ੀ ਹੈ ਯਾਰ ਸਾਡੇ ਕੋਲ ਤਾਂ ਆਹ ਝੰਡੇ ਤੇ ਧੰਗਾਂ ਹੈ ਜਿੱਥੇ ਆਉਂਗੇ ਭੇਜਾਂਗੇ ਮਾਤਾ ਇੱਕ ਜਾਨ ਨੂੰ ਮਾਰ ਲਓ ਓ ਬਬਾ सो <laughs> त <laughs> <laughs> ਕਿਨੂੰ ਇਹ ਨਾ ਪਤਾ ਮਨਾ ਪਾ ਕੋਈ ਨੀ ਕੋਈ ਕੋਈ ਇੱਕ ਮਿੰਟ ਗੱਲ ਸੁਣੋ ਉਹ ਦੇਖੋ ਤੋਂ ਕਿਨੇ ਬਹੁਤ ਸੁਣਦੀ ਸਾਰਾ ਕੁਝ ਮੈਂ ਤਾਂ ਅੱਜ ਵੀ ਸਮਝ ਨਹੀਂ ਆਉਂਦੀ ਵੀ ਕਾਹਦਾ ਅਧਗਾਟਨ ਕੀਤਾ ਕਬਰੀ ਪਾਇਆ 25 ਲੱਖ ਰੁਪਏ 25 ਲੱਖ 19000 ਦੀ ਗਰਾਟੇ ਕਿਦੋਂ ਆਈ 24 25 ਦੇ ਸੈਸ਼ਨ ਚ ਕਿਸੇ ਨੂੰ ਪਤਾ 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 ਉਦੋਂ ਲੱਗਦਾ ਜਦੋਂ ਇੱਥੇ ਪਤਾ ਕਿਉਂ ਦਾ ਕਿ ਚਲੋ ਆਪਾਂ ਅੱਗੇ ਮੇਰੀ ਗੱਲ ਸੁਣੋ ਅੱਗੇ ਕੀ ਹੁੰਦਾ ਮੈਂ ਤਾਂ ਅਸਲ ਸੁਣ ਲੋ ਗੱਲ ਆਪਣਾ ਸਾਦੇ ਕੰਮਪਨੀ ਸਾਦੇ ਸੁਣ ਲੋ ਮੇਰੀ ਮੇਰੀ ਗੱਲ ਸੁਣ ਲੋ ਮੇਰਾ ਤਾਂ ਮੇਰੀ ਤਾਂ ਗੱਲ ਸੁਣ ਲੋ ਇਹ ਤਾਂ ਗੱਲ ਸੁਣ ਲੋ ਹਾਂ ਮੈਂ ਜਵਾਬ ਦੇਣਾ ਪਹਿਲਾਂ ਕਿਵੇਂ ਬਦਲਦਾ ਪਹਿਲਾਂ ਐ ਪਤਾ ਲੱਗਦਾ ਸੀ ਇਹ ਇੱਕ ਪਿੰਡ ਦਾ ਲੀਡਰ ਹੁੰਦਾ ਸੀ ਸਰਕਾਰ ਦਾ ਉਹਨੂੰ ਕੰਮ ਦਿੱਤਾ ਜਾਂਦਾ ਸੀ ਕੰਮ ਦੇ ਵਿੱਚੋਂ ਫੇਰ ਕਹਿੰਦੇ ਵੀ ਇੰਨੇ ਕੁ ਲਾ ਦਿਓ ਨੇ ਇੱਕ ਰੱਖ ਲਓ ਅਸੀਂ ਸਕੂਲ ਦੇ ਮੈਨੇਜਮੈਂਟ ਨੂੰ ਕੰਮ ਦਿੱਤਾ ਹੈ ਜਿਹੜੀ ਸਕੂਲ ਵਾਲਾ ਮਤਲਬ ਮਸਲਾ ਹੈ ਤੁਹਾਨੂੰ ਅਸੀਂ ਕਹ ਰਹੇ ਹਾਂ ਕਿ ਸਾਡੇ ਹਲਕੇ ਦੇ ਜ਼ਿੰਮੇਵਾਰਾਂ ਸਾਡੇ ਨਾਲ ਨਾ ਥੋੜਾ ਸੰਬੰਧ ਹੈ ਤੁਹਾਡੀ ਭੂਆ ਦਾ ਪੁੱਤ ਵੀ ਆ ਸਾਡੇ ਵੀ ਜਿਲ੍ਹੇ ਹੇ ਦੇ ਹੈ ਅਸੀਂ ਅੱਜ ਪੁੱਤ ਦੀ ਸੌਣ ਲੋਕ ਕਿਸੇ ਕਾਰਨ ਕਰਕੇ ਪਤਨੇ ਕਿਵੇਂ ਤੇ ਨਹੀਂ ਪੁਆ ਕੁਝ ਹੋ ਜਾਂਦਾ ਉਹ ਜੱਪਾ ਸਾਰੇ ਭਰਾ ਆ ਗਏ ਕੰਮ ਤੇ ਬੈਠੇ ਆ ਫੇਰ ਵੀ ਕੋਈ ਕਮੈਡੀਨ ਬਣਿਆ ਹੋਇਆ ਪਿੰਡ ਦੀ ਯਾਰ ਜੇ ਇੰਨਾ ਰੁਪਿਆ ਲੱਗਿਆ ਉਹ ਭਰਾ ਆ ਗਏ ਉਹ ਵੀ ਸਾਡਾ ਭਰਾ ਪਰਸ਼ੋਤ ਵੀ ਤੇ ਗੱਲ ਕਰੀਓ ਯਾਰ ਗੱਲ ਕਰੀ ਭਰਾ ਆਪਾ ਉਹ ਨਹੀਂ ਅੱਧਪਰ ਪੈਣੀ ਗੱਲ ਕਰਨੀ ਕੋਈ ਨਹੀਂ ਕਿਸਾਨ ਦਾ ਹੈਗੇ ਪਰ ਤੁਸੀਂ ਹੱਲ ਨਹੀਂ ਕਰੋ ਜੀ ਇਹਨੇ ਜਿੰਮੇਵਾਰੀ ਬਣਾਈ ਆ ਇਹ ਬੈਣਾ ਬੈਣਾ ਇੱਕ ਮਿੰਟ ਖੜ ਜੋ ਦੂਜੀ ਗੱਲ ਕੋਈ ਗੱਲ ਨਹੀਂ ਗੱਲ ਇੱਕ ਮਿੰਟ ਸਾਡੀ ਗੱਲ ਹੋਣੀ ਹੈ ਸਾਰਿਆਂ ਨੇ ਕਰਨੀ ਆ ਕੋਈ ਸਾਡਾ ਸਾਡਾ ਰੋਸ ਹੈ ਇਹਦਾ ਹੁਣ ਉੱਥੇ ਕਰਿਆ ਜਾ ਜੋ ਮੈਂ ਕਰਜੋ ਦੋ ਮਿੰਟ ਇਹ ਗੱਲ ਸੋਰ ਹੈ ਸਾਡਾ ਰੋਸ ਹੈ ਸੋਡੇ ਤਿੱਕਰ ਵੀ ਤੁਸੀਂ ਇਹ ਸੜਕੇ ਨਮੈਂਦੇ ਆਂ ਦੇਖੋ ਜੇ ਮੁੱਖ ਮੰਤਰੀ ਕੋਲੇ ਜਾਈਦਾ ਉੱਥੇ ਡਾਂਗਾ ਪੈਂਦੀ ਆ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਤੇ ਇਹ ਜੇ ਸੁਣੂ ਨਹੀਂ ਸੁਣਾਵਾਂਗੇ ਤਾਂ ਹੋਰ ਸੁਣਾਵਾਂਗੇ ਕਿਹਨੂੰ ਇਸ ਲਈ ਇਹ ਜਿਹੜੀ ਇਹਨਾਂ ਨੇ ਗੱਲ ਕਹੀ ਆ ਵੇਖੋ ਇਹ ਮੋਰਚੇ ਦਾ ਫੈਸਲਾ ਹੈ ਸਾਡਾ ਜੇ ਨਹੀਂ ਸਾਡਾ ਹੱਲ ਹੋਊਗਾ ਕਸੀ ਮਤਲਬ ਇਹ ਮੋਰਚੇਵਲ ਨਹੀਂ ਸਦਾ ਵੀ ਹਰੇਕ ਪਿੰਡ ਚ ਬੇ ਵਿਰੋਧ ਕਰਨੇ ਕਰਨਾ ਉਹ ਅਸੀਂ ਵਿਰੋਧ ਨਹੀਂ ਕਰਦੇ ਤੁਸੀਂ ਕਹਿੰਦੇ ਬਿਆਨ ਦੇ ਦਿਓ ਗਲਤ ਕਰ ਲੈਣੇ ਗੱਲਾਂ ਤੇਰਾ ਨਾਮ ਜਾ ਰਿਹਾ ਹੈ ਕਹਿੰਦਾ ਤੁਸੀਂ ਇਹ ਕਹਿੰਦੇ ਹੋ ਇਹ ਵੀ ਆਗੂ ਆ ਸਦਾ ਉਹ ਵੀ ਨਾ ਕੋਈ ਨਾ ਆ ਕੇ ਕਰੀ ਜਾਂਦਾ ਨਾ ਕੋਈ ਇਹ ਵੀ ਆਉਂਦੇ ਉਹਨੇ ਮਾਰਿਆ ਤੁਸੀਂ ਇਹ ਕਹਿੰਦੇ ਉਹ ਛੋਟੀਆਂ ਗੱਲਾਂ ਗਲਤ ਹੈ ਮੈਂ ਮਤਲਬ ਬਿਆਨ ਨਹੀਂ ਦੇ ਰਿਹਾ ਨਾ ਫਿਰ ਤੁਸੀਂ ਬਿਆਨ ਦਿਓ ਵੀ ਭਾਈ ਇਹ ਮਤਲਬ ਇਸ ਗੱਲ ਤੇ ਦੇਖੋ ਬਿੱਲ ਜਿਹੜੀ ਅੱਜ ਗੱਲ ਹੋਈ ਹੈ ਇਹਦਾ ਜਾ ਕੇ ਜਿਹੜਾ ਕੱਲ ਨੂੰ ਅਖਬਾਰ 'ਚ ਵੀ ਆਊਗਾ ਵੀ ਕਿਸਾਨ ਜਥੇਬੰਦੀਆਂ ਨਾਲ ਗੱਲ ਹੋਈ ਪ੍ਰਧਾਨ ਜੀ ਨਾਲ ਗੱਲ ਹੋਈ ਆ ਉਸ ਤੋਂ ਬਾਅਦ ਆ ਹਫ਼ਤੇ ਤੋਂ ਬਾਅਦ ਅਸੀਂ ਅਗਲੇ ਮਈ ਦੇ ਵਿੱਚ ਸੀਐਮ ਸਾਹਿਬ ਵੀ ਇੱਥੇ ਆ ਰਹੇ ਨੇ ਅਗਲੇ ਮਈ ਦਾ ਪ੍ਰੋਗਰਾਮ ਬਣਿਆ ਹੋਇਆ ਥੋੜੀਆਂ ਸਾਰੀਆਂ ਗੱਲਾਂ ਰੱਖਾਂ ਜਿਹੜਾ ਮਾੜਾ ਹੋਇਆ ਤਾਂ ਮਾੜਾ ਮੈਂ ਵੀ ਕਹਿੰਦਾ ਮਾੜਾ ਹੋਇਆ ਨਹੀਂ ਉਦੋਂ ਦਾ ਕਿੰਨਾ ਨੇ ਨੇੜੇ ਲੱਗਣ ਦੇਣਾ ਉਦੋਂ ਪਹਿਲਾਂ ਕੋਈ ਮੀਟਿੰਗ ਰੱਖੋ ਕਿਰਪਾ ਕਰਕੇ ਦੇਖੋ ਵੀ ਇਹਦੇ ਚੈਂਪਰ ਫੇਅਰ ਕਰੋ ਮਾੜਾ ਜਿਹਾ ਸੁਣੋ ਗੱਲ ਵਿੱਚ ਮੈਂ ਅੱਜ ਛੁੜੀ ਹੈ ਤੁਹਾਡੀ ਇਹ ਗੱਲ ਅੱਗੇ ਜਾ ਕੇ ਦੇਖੋ ਮੀਟਿੰਗ ਰੱਖੋ ਇਹ ਮੈਂ ਉਹ ਤੁਹਾਡੇ ਗੋਣਤਮਨ ਨੇ ਸਾਥ ਕੀ ਕਰਨਾ ਮੀਂਹ ਡੰਗ ਦੇਖੇ ਵਿਚਾਲੇ ਭੱਜ ਗਿਆ ਬਾਕੀ ਕਣਕਾਂ ਦਾ ਵੀ ਮੰਡੀਆਂ ਦੇਖੋ ਤੁਸੀਂ ਕਿੰਨੀਆਂ ਮਾਰ ਦੀ ਝੋਨੇ ਦਾ ਮਾਮਲਾ ਕਰਵਾਉਣਾ ਪੈਣਾ ਤੁਸੀਂ ਮੰਤਰੀ ਨੇ ਨਹੀਂ ਕੀਤਾ ਸਾਡੇ ਆਪ ਨੂੰ ਜਿੱਦਿ ਉਹਨਾਂ ਨੇ ਮੀਅਮਤੀ ਕਰਕੇ ਮੋੜੇ ਦੇਖੋ ਆਪਣੀ ਸਾਰੀਆਂ ਕਾਰਨਾਂ ਗੱਲ ਕਰਦਾ ਮੈਂ ਮੈਂ ਕਰੂੰਗਾ ਮੈਂ ਦੇਖੋ ਕੱਲਾ ਮੈਂ ਚਲਦਾ ਸਾਰੇ ਐਮਐਲ ਸਾਬਾਂ ਕੋਲ ਜਾ ਰਿਹਾ ਸਾਰੇ ਐਮਐਲ ਸਾਬ ਜਿੰਨੇ ਆ ਸਾਰਾ ਕੋਲ ਜਾ ਰਹੀਆਂ ਜਿੱਥੇ ਬੰਦੀਆਂ ਆ ਪੱਖ ਪੱਖ ਹਲਕੇ ਦੇ ਪ੍ਰਧਾਨ ਜਾ ਰਹੇ ਸਾਰੇ ਲੈ ਕੇ ਕਿਉਂਕਿ ਅਸੀਂ ਕਿਹੜਾ ਦੇਖੋ ਸਾਡਾ ਕੀ ਕਰਦਾ ਵੀ ਇੱਥੇ ਇੱਕ ਸਰਕਾਰ ਦਾ ਸੈਂਟਰ ਸਰਕਾਰ ਦੀ ਛੋਟੀ ਸਰਕਾਰ ਦਾ ਕੋਈ ਰੋਲਾ ਨਹੀਂ ਪਰ ਛੋਟੀ ਸਰਕਾਰ ਵਿੱਚ ਵੱਧੂ ਦਾ ਅਧਿਕਾਰ ਹੈ ਆਪਾਂ ਗੱਲ ਹੀ ਕਹਿੰਦੇ ਆ ਦੇਖੋ ਸਾਡਾ ਦਿਲ ਕਰਦਾ ਵੀ ਆਪਾਂ ਅਸ ਵਿੱਚ ਰੋਜ਼ ਤੱਕ ਸਾਡੇ ਭਰਾ ਤੁਸੀਂ ਸਰਕਾਰ ਜੋ ਵੀ ਦੇਖੋ ਇਹ ਤਾਂ ਛੋਟੇ ਮੁੱਖ ਮੰਤਰੀ ਦਾ ਹੈ ਜੇ ਆਪਾਂ ਕਹਾਂਗੇ ਜਾ ਕੇ ਪਰ ਸਭ ਤੋਂ ਪਹਿਲਾਂ ਵੀ ਦੱਸਦਾ ਵੀ ਜਦੋਂ ਸਰਕਾਰ ਦੇ ਕੋਈ ਕੰਮ ਕੋਈ ਉਹਨਾਂ ਦਾ ਸਰਕਾਰ ਪਰ ਵੀ ਰੋਸ ਹੈਗੇ ਦੇਖੋ ਵੀ ਨਹੀਂ ਅਸੀਂ ਤਾਂ ਵੋਟਾਂ ਤੁਹਾਨੂੰ ਭਾਈਆਂ ਫੋਟੇ ਨਹੀਂ ਸਾਡਾ ਰੌਲਾ ਪਾਤਾ ਬਈ ਲੰਘ ਕੇ ਤਾਂ ਵਧ ਗਏ ਨਾ ਸੁਣੋਗੇ ਤੁਹਾਡੀ ਮਰਜੀ ਹੈ ਫਿਰ ਸਾਡੇ ਕੋਲ ਤਾਂ ਆਹ ਝੰਡੇ ਤੇ ਧਰਨਾ ਹੈ ਕਿੱਥੇ ਆਉਂਗੇ ਭੇਜਾਂਗੇ ਮਾਤਾ ਇੱਕ ਗੱਲ ਕਹੋ ਗੋਟੂ ਮਾਰ ਲੋ ਬੁੱਲੇ ਮਾੜੀ ਪੈਣੀ ਸਾਡੀ ਮੋਟਰਾਂ ਦੀਆਂ ਤਾਰਾਂ ਹੀ ਨਹੀਂ ਛੱਡਦੇ ਪੰਜਾਂ ਦੀ ਤਾਰਾਂ ਫਾਟੇ ਛੋਟਾ ਪਿੰਡ ਆ ਛੋਟਾ ਪਿੰਡਾਂ ਨੇ ਪੁੱਲਾ ਜਿੱਥੇ ਮੈਂ ਤਾਂ ਇੱਥੇ ਰਾਂਪਰੇ ਰਹਿਣਾ ਰਾਂ ਰਾਂ ਪੰਜ ਮੇਰੇ ਕੋਲੇ ਆਏ ਤੇ ਤੂੰ ਦੱਸਿਆ ਸਾਡੇ ਫਿਰ ਉੱਥੇ ਦਾ ਸੈਟਰ ਰਾਂਪਰੇ ਛੇੜ ਜਿਹੜੀਆਂ ਮੋਲੀਆਂ ਜੀ ਤੁਸੀਂ ਜਾ ਕੇ ਦੇਖੋ ਬੁਰਾ ਹਾਲ ਆ ਸਾਡਾ ਬੁਰਾ ਬਿਲਕੁਲ ਆਏ ਤੋ ਆਕੇ ਦੂ ਮੈਂ ਐਮਐਲ ਨੂੰ ਮੈਂ ਕਹਿ ਦੂੰਗਾ ਬਹੁਤ ਤਾਰੀ ਗਏ ਆ ਜੀ ਅਸੀਂ ਮੇਰੇ ਕੋਲ ਕਦੇ ਆਏ ਤੂੰ ਮਰਾਜ ਪੈਣ ਮੇਰੇ ਕੋਲ ਕਿੱਥੇ ਆ ਦਰਵਾਜ਼ੇ ਖੋਲ੍ਹਿਆ ਜਾ ਬਹੁਤ ਪਤਾ ਨਹੀਂ ਸਾਡੇ ਕੋਲ ਆਗੇ ਬਹੁਤ ਦੇਖੋ ਜੀ ਹੱਥ ਕਰਦੇ ਬੇਟੇ ਜੇ 77 ਨਗਰ ਮਾਂ ਐਸੇ ਸਿਰ ਤੇ ਹੱਥ ਦਾਇਕ ਕਰੇ ਜਿਉਂਦਾ ਬਾਦ ਮੇਰੀ ਅਮਰ ਵੀ ਲੱਗੇ ਉਹ ਸਿਰ ਤੇ ਸਿਰ ਤੇ ਹੱਥ ਕਰਕੇ ਹੱਲ ਕਰਿਓ ਕੋਈ ਸਾਨੂੰ ਉਹ ਸਿਰ ਤੇ ਹੱਥ ਹਰ ਕੇ ਤੋੜਿਆ ਸੀ ਤੁਹਾਨੂੰ ਤੁਹਾਡੇ ਨਾਲ ਖੜੇ ਜਿਉਂ ਵੀ ਹੁਣ ਵੀ ਕਰਕੇ ਰੱਖੇ ਜਦੋਂ ਮੈਥਰੀ ਆਲੇ ਕੇ ਜੋ ਬਾਟਰ ਬਾਸ ਤੋਂ ਬੰਦਾ ਆਇਆ ਹੈ ਉਦੋਂ ਇਕੱਠੇ ਸੀ ਆਪਾਂ ਤੁਸੀਂ ਹੁਣ ਹਵਾ ਚ ਉੱਚੀ ਜਾਓਗੇ ਨਹੀਂ ਨਹੀਂ ਵਰਕ ਪੈ ਗਿਆ ਤੁਹਾਡਾ ਆਏ ਨਹੀਂ ਹੈਗਾ ਸਰਕਾਰ ਮਰਦਾਬਾ ਮੁੰਡਾ ਬਾਦ ਮੁੰਡਾ